ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta. ਸਾਥੀਓ, ਵੱਕਬ ਬੋਰਡ 'ਚ ਨਵਾਂ ਸੰਸ਼ੋਧਨ ਹੋਇਆ ਵਾ। ਨਵਾਂ ਵੱਕਬ ਬੋਰਡ ਦੋ ਹਜ਼ਾਰ ਪੱਚੀ ਜਿਹੜਾ ਬਿੱਲ ਆਇਆ ਵਾ, ਉਹਦੇ ਵਾਸਤੇ ਸਾਰੇ ਦੇਸ਼ ਵਾਸੀਆਂ ਨੂੰ ਜਿਹੜੇ ਭਾਰਤ ਨਾਲ ਪਿਆਰ ਕਰਦੇ ਨੇ, ਜਿਹੜੇ ਦੇਸ਼ ਨੂੰ ਚਾਹੁੰਦੇ ਨੇ ਕਿ ਦੇਸ਼ ਅੱਗੇ ਵਧੇ, ਉਹਨਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ। ਔਰ ਉਹ ਲੋਕ ਜਿਹੜੇ ਸੰਸਦ ਵਿੱਚ ਚੁਣ ਕੇ ਗਏ ਨੇ, ਜਿਨ੍ਹਾਂ ਨੇ ਹਿੰਦੂਆਂ ਦੀਆਂ ਵੋਟਾਂ ਵੀ ਲਈਆਂ ਨੇ, ਜਿਨ੍ਹਾਂ ਨੇ ਦੇਸ਼ ਭਗਤੀ ਦੀਆਂ ਸਹੁੰਆਂ ਖਾਧੀਆਂ ਨੇ, ਸੰਵਿਧਾਨ ਦੀ ਸਹੁੰ ਖਾਧੀ ਆ, ਜਿਨ੍ਹਾਂ ਲੋਕਾਂ ਨੇ ਇਸ ਬਿੱਲ ਦੇ ਖਿਲਾਫ ਦੋ ਸੌ ਬੱਤੀ ਵੋਟਾਂ ਜਿਹੜੀਆਂ ਲੋਕ ਸਭਾ 'ਚ ਪਾਈਆਂ ਵਾ ਤੇ ਪਚਾਨਵੇਂ ਵੋਟਾਂ ਜਿਹੜੀਆਂ ਵਾ ਉਹ ਰਾਜ ਸਭਾ 'ਚ ਪਾਈਆਂ ਵਾ, ਉਹਨਾਂ ਦੇ ਲੱਖ ਲੱਖ ਲਾਹਨਤ। ਔਰ ਲਾਹਨਤ ਉਹਨਾਂ ਲੋਕਾਂ ਤੇ ਵੀ ਆ ਜਿਹੜੇ ਇਹਨਾਂ ਲੋਕਾਂ ਦੀਆਂ ਪਾਰਟੀ ਦਾ ਝੰਡਾ ਚੁੱਕੀ ਫਿਰਦੇ ਆ, ਆਪਣੇ ਆਪ ਨੂੰ ਸਨਾਤਨੀ ਕਹਿੰਦੇ ਆ, ਜਿਨ੍ਹਾਂ ਨੂੰ ਦਿਖਦਾ ਪਿਆ ਵਾ ਕਿ ਕਾਂਗਰਸ ਦੇ ਜਿੰਨੇ ਵੀ ਐਮਪੀ ਆ ਉਹਨਾਂ ਨੇ ਵੱਕਬ ਬੋਰਡ ਬਾਰੇ ਕੀ ਕਿਹਾ, ਰਾਜੇ ਵੜਿੰਗ ਨੇ ਕੀ ਕਿਹਾ, ਅਕਾਲੀ ਦਲ ਹਰਸਿਮਰਤ ਕੌਰ ਨੇ ਕੀ ਕਿਹਾ, ਟੀਐਮਸੀ ਦੇ ਨੇਤਾਵਾਂ ਨੇ ਕੀ ਕਿਹਾ, ਸਮਾਜਵਾਦੀ ਪਾਰਟੀ ਨੇ ਕੀ ਕਿਹਾ, ਕੇਜਰੀਵਾਲ ਦੇ ਐਮਪੀ ਨੇ ਕੀ ਕਿਹਾ। ਕਿਸੇ ਨੇ ਵੀ ਦੇਸ਼ ਦੀ ਗੱਲ ਨਹੀਂ ਕੀਤੀ, ਕਿਸੇ ਨੇ ਵੀ ਸੱਚ ਦੀ ਗੱਲ ਨਹੀਂ ਕੀਤੀ, ਕਿਸੇ ਨੇ ਵੀ ਸਨਾਤਨ ਦੀ ਗੱਲ ਨਹੀਂ ਕੀਤੀ। ਵੱਕਬ ਬੋਰਡ ਜਿਹੜਾ ਸਾਡੇ ਮੰਦਰਾਂ ਨੂੰ, ਸਾਡੇ ਗੁਰਦੁਆਰਿਆਂ ਨੂੰ, ਸਾਡੀ ਸਰਕਾਰੀ ਜ਼ਮੀਨਾਂ ਨੂੰ ਖਾਈ ਜਾਂਦਾ ਪਿਆ ਵਾ, ਜਿਹਦੀ ਗਿਣਤੀ ਸਾਢੇ ਅੱਠ ਲੱਖ ਏਕੜ ਜਿਹੜੀ ਆ, ਉਸ ਤੋਂ ਇਲਾਵਾ ਪ੍ਰਾਪਰਟੀਆਂ ਉਹਨਾਂ ਦੀ ਸ਼ਹਿਰਾਂ ਵਿੱਚ ਜਿਹੜੀਆਂ ਵਾ ਉਹ ਵੀ ਲੱਖਾਂ ਦੀ ਗਿਣਤੀ ਵਿੱਚ ਆ। ਅਰਬਾਂ ਖਰਬਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੱਕਬ ਬੋਰਡ ਲੈ ਕੇ ਬੈਠਾ ਵਾ। ਉਹ ਜ਼ਮੀਨ ਜਿਹੜੀ ਇਹਨਾਂ ਨੇ ਪਾਕਿਸਤਾਨ ਬਣਾਉਣ ਲੱਗਿਆਂ ਲਈ, ਜਿਹੜੇ ਪਾਕਿਸਤਾਨ 'ਚ ਮੁਸਲਮਾਨ ਚਲੇ ਗਏ, ਉਹ ਜ਼ਮੀਨਾਂ ਜਿਹੜੀਆਂ ਵੱਕਬ ਬੋਰਡ ਨੂੰ ਕਹਿੰਦੇ ਅਸੀਂ ਦੇ ਦੇਣੀਆਂ ਵਾ, ਤੇ ਜਿਹੜੇ ਹਿੰਦੂਆਂ ਦੀ ਜ਼ਮੀਨਾਂ ਜਿਹੜੀਆਂ ਪਾਕਿਸਤਾਨ 'ਚ ਹੈਗੀਆਂ ਸੀ ਉਹ ਜ਼ਮੀਨਾਂ ਕਿੱਥੇ ਜਾਣਗੀਆਂ? ਕਹਿਣ ਦਾ ਭਾਵ ਕਿ ਕਾਂਗਰਸ ਸਰਕਾਰ ਨੇ ਇਹੋ ਜਿਹੇ ਕਾਨੂੰਨ ਬਣਾ ਦਿੱਤੇ, ਸੰਵਿਧਾਨ 'ਚ ਇਹੋ ਜਿਹੇ ਸੰਸ਼ੋਧਨ ਕਰ ਦਿੱਤੇ ਕਿ ਵੱਕਬ ਬੋਰਡ ਜਿਹਨੂੰ ਵੀ ਕਵੇ, ਜਿਹੜੀ ਜ਼ਮੀਨ ਨੂੰ ਕਹੇ, ਕਿਸੇ ਗੁਰਦੁਆਰੇ ਨੂੰ ਕਵੇ, ਕਿਸੇ ਮੰਦਰ ਨੂੰ ਕਵੇ, ਕਿਸੇ ਚਰਚ ਨੂੰ ਕਵੇ, ਕਿਸੇ ਸੰਸਥਾ ਨੂੰ ਕਵੇ, ਕਿਸੇ ਹਿੰਦੂ, ਸਿੱਖ, ਕ੍ਰਿਸਚਨ, ਇੱਥੋਂ ਤੱਕ ਕਿ ਮੁਸਲਮਾਨ ਨੂੰ ਵੀ ਜ਼ਮੀਨ ਨੂੰ ਕਵੇ, ਉਹ ਜ਼ਮੀਨ ਉਹਦੀ ਹੋ ਜਾਂਦੀ ਆ ਤੇ ਕੋਈ ਵੀ ਬੰਦਾ ਜਾ ਕੇ ਕੋਰਟ ਵਿੱਚ ਕੇਸ ਦਾਇਰ ਨਹੀਂ ਕਰ ਸਕਦਾ ਸੀ ਕਾਂਗਰਸ ਦੇ ਕਾਨੂੰਨ ਦੇ ਹਿਸਾਬ ਨਾਲ ਕਿ ਸਾਡੀ ਜ਼ਮੀਨ ਸਾਨੂੰ ਵਾਪਸ ਕੀਤੀ ਜਾਵੇ। ਕਹਿਣ ਦਾ ਭਾਵ ਆ ਕਿ ਇੱਕ ਬਾਈ ਤਿੰਨ ਹਿੱਸਾ ਜਿਹੜਾ ਵਾ ਉਹ ਇੰਡੀਆ ਦਾ, ਭਾਰਤ ਦਾ ਵੱਕਬ ਬੋਰਡ ਕੋਲ ਚਲਾ ਗਿਆ ਔਰ ਆਉਣ ਵਾਲੇ ਦਿਨਾਂ ਵਿੱਚ ਵੱਕਬ ਬੋਰਡ ਸਾਰੇ ਭਾਰਤ ਨੂੰ ਖਾਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਭਾਰਤੀ ਜਨਤਾ ਪਾਰਟੀ ਨੇ, ਮੋਦੀ ਸਰਕਾਰ ਨੇ ਵੱਕਬ ਬੋਰਡ ਨੂੰ ਲਗਾਮ ਲਾਤੀ ਵੱਕਬ ਬੋਰਡ ਤੇ। ਹਜੇ ਕਿ ਹੋਰ ਕੁਝ ਬਹੁਤ ਕੁਝ ਕਰਨ ਵਾਲਾ ਪਿਆ ਵਾ, ਉਹ ਨਹੀਂ ਹੋ ਸਕਿਆ ਕਿਉਂਕਿ ਸਾਡੀਆਂ ਸਾਢੇ ਤਿੰਨ ਸੌ ਚਾਰ ਸੌ ਸੀਟਾਂ ਨਹੀਂ ਆਈਆਂ, ਇਸ ਕਰਕੇ ਨਹੀਂ ਹੋ ਸਕਿਆ। ਸਾਥੀਓ, ਇਹ ਲੋਕ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਂਦੇ ਜੇ ਔਰ ਸਾਡੇ ਹਿੰਦੂ ਸਨਾਤਨੀ ਜਿਨ੍ਹਾਂ ਨੂੰ ਵੋਟਾਂ ਪਾਉਂਦੇ ਆ, ਕੇਜਰੀਵਾਲ ਜੀ ਇਹਨਾਂ ਨੂੰ ਬਹੁਤ ਚੰਗੇ ਲੱਗਦੇ ਆ, ਕਾਂਗਰਸ ਸਰਕਾਰ ਨੂੰ ਬਹੁਤ ਚੰਗੀ ਲੱਗਦੀ ਆ। ਅੱਜ ਸਾਡੇ ਪੰਜਾਬ ਦੇ ਵਿੱਚ ਕਿੰਨੇ ਐਮਪੀ ਕਾਂਗਰਸ ਦੇ ਨੇ ਔਰ ਕਿੰਨੇ ਐਮਪੀ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਨੇ? ਕਿਸੇ ਵੋਟ ਨੇ, ਕਿਸੇ ਵੋਟਰ ਨੇ ਉਹਨਾਂ ਕੋਲ ਪੁੱਛਿਆ ਕਿ ਤੁਸੀਂ ਵੱਕਬ ਬੋਰਡ ਦੇ ਝੂਠੇ ਕੰਮਾਂ ਤੋਂ, ਜਿਹੜੀ ਸਾਰੀ ਦੁਨੀਆ ਕਹਿੰਦੀ ਆ, ਦੁਨੀਆ ਦਾ ਕੋਈ ਵੀ ਪੜ੍ਹਿਆ ਲਿਖਿਆ ਆਦਮੀ, ਸੂਝਵਾਨ ਆਦਮੀ, ਭਾਵੇਂ ਪੜ੍ਹਿਆ ਲਿਖਿਆ ਘੱਟ ਵੀ ਹੋਵੇ, ਉਹ ਵੀ ਕਹੇਗਾ ਕਿ ਜੋ ਮਨਮਾਨੀਆਂ ਵੱਕਬ ਬੋਰਡ ਕਰਦਾ ਪਿਆ ਵਾ ਇਹ ਗਲਤ ਆ, ਦੁਨੀਆ ਦੇ ਕਿਸੇ ਦੇਸ਼ ਵਿੱਚ ਇਹ ਕੰਮ ਨਹੀਂਗਾ, ਭਾਰਤ ਵਿੱਚ ਕਿਉਂ ਆ? ਇਹ ਕਿਹਦੀ ਦੇਣ ਆ? ਇਹ ਕਾਂਗਰਸ ਦੀ ਦੇਣ ਆ। ਇਹ ਕਿਹਦੀ ਦੇਣ ਆ? ਇਹ ਉਹਨਾਂ ਦੋਗਲਿਆਂ ਹਿੰਦੂਆਂ ਦੀ ਦੇਣ ਆ ਜਿਹੜੇ ਕਾਂਗਰਸ ਦਾ ਝੰਡਾ ਚੁੱਕੀ ਫਿਰਦੇ ਨੇ, ਜਿਹੜੇ ਆਮ ਆਦਮੀ ਪਾਰਟੀ ਦਾ ਝੰਡਾ ਚੁੱਕੀ ਫਿਰਦੇ ਨੇ। ਤੁਹਾਡੀ ਗੱਲ ਕਿਸੇ ਨੇ ਕੀਤੀ? ਤੁਹਾਡੀ ਗੱਲ ਕਿਸੇ ਨੇ ਨਹੀਂ ਕੀਤੀ। ਤੁਹਾਡਾ ਮੰਦਰ, ਰਾਮ ਮੰਦਰ, ਰਾਮ ਜਨਮ ਭੂਮੀ, ਜਿੱਥੇ ਪ੍ਰਭੂ ਸ਼੍ਰੀ ਰਾਮ ਦਾ ਜਨਮ ਹੋਇਆ, ਉਹਨੂੰ ਪੰਜ ਸੌ ਸਾਲ ਲੱਗੇ ਉਹਦੀ ਲੜਾਈ ਲੜ ਕੇ, ਇੱਕ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਬਣਨਾ ਸੀ ਤੇ ਫਿਰ ਉਹਦੀ ਲੜਾਈ ਪੂਰੀ ਹੋਣੀ ਸੀ ਤੇ ਫਿਰ ਉੱਥੇ ਰਾਮ ਮੰਦਰ ਬਣਨਾ ਸੀ, ਪੰਜ ਸੌ ਸਾਲ ਲੜਾਈ ਲੜ ਕੇ। ਔਰ ਦੂਜੀ ਓਰ ਇੱਕ ਵੱਕਬ ਬੋਰਡ, ਜਿੱਥੇ ਹੱਥ ਰੱਖਦੇ ਉਹ ਜ਼ਮੀਨ ਉਹਦੀ, ਔਰ ਜਾਇਜ਼, ਕਾਂਗਰਸ ਵੀ ਕਹਿੰਦੀ ਜਾਇਜ਼, ਆਮ ਆਦਮੀ ਪਾਰਟੀ ਵੀ ਕਹਿੰਦੀ ਜਾਇਜ਼, ਟੀਐਮਸੀ ਵੀ ਕਹਿੰਦੀ ਜਾਇਜ਼, ਸਮਾਜਵਾਦੀ ਪਾਰਟੀ ਵੀ ਕਹਿੰਦੀ ਜਾਇਜ਼, ਸਟਾਲਿਨ ਵੀ ਕਹਿੰਦਾ ਜਾਇਜ਼, ਸਿਰਫ ਭਾਰਤੀ ਜਨਤਾ ਪਾਰਟੀ ਤੇ ਉਹਦੇ ਸਹਿਯੋਗੀ ਕਹਿੰਦੇ ਨਜਾਇਜ਼। ਸਾਥੀਓ, ਅੱਖਾਂ ਖੁੱਲਦੀਆਂ ਵਾ, ਦਿਮਾਗ ਕੰਮ ਕਰਦਾ ਵਾ, ਪਤਾ ਲੱਗਦਾ ਵਾ ਕਿ ਸਾਡਾ ਕੌਣ ਆ, ਸਾਡੇ ਭਾਰਤ ਦੇਸ਼ ਦਾ ਕੌਣ ਆ, ਸਾਡੇ ਸਨਾਤਨੀਆਂ ਦਾ ਕੌਣ ਆ, ਸੱਚ ਦਾ ਕੌਣ ਆ। ਸਿਰਫ ਭਾਰਤੀ ਜਨਤਾ ਪਾਰਟੀ ਜਿਹੜੀ ਸੱਚ ਤੇ ਪਹਿਰਾ ਦਿੰਦੀ ਆ, ਸੰਵਿਧਾਨ ਤੇ ਪਹਿਰਾ ਦਿੰਦੀ ਆ। ਭਾਰਤੀ ਜਨਤਾ ਪਾਰਟੀ ਹੈਗੀ ਆ ਤੇ ਸੰਵਿਧਾਨ ਹੈਗਾ ਵਾ, ਸਨਾਤਨੀ ਹੈਗੇ ਆ ਤੇ ਸੰਵਿਧਾਨ ਹੈਗਾ ਵਾ। ਜਿੱਦਣ ਆਬਾਦੀ ਸਨਾਤਨੀਆਂ ਦੀ ਘਟ ਗਈ ਨਾ, ਉਸ ਦਿਨ ਸੰਵਿਧਾਨ ਕਿਸੇ ਨੇ ਨਹੀਂ ਮੰਨਣਾ, ਉਸ ਦਿਨ ਸ਼ਰੀਆ ਚੱਲਣਾ ਵਾ। ਔਰ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਚੌਦਾਂ ਤੇ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਇਸ ਦੇਸ਼ ਨੂੰ ਹਿਸਾਬ ਨਾਲ ਸ਼ਰੀਆ ਨਾਲ ਹੀ ਚਲਾਇਆ ਵਾ। ਜੋ ਕੁਛ ਮਿਨੋਰਟੀ ਜੋ ਕੁਛ ਚਾਹੁੰਦੀ ਆ, ਜੋ ਕੁਛ ਮੁਸਲਮਾਨ ਚਾਹੁੰਦੇ ਆ, ਉਹ ਕਾਂਗਰਸ ਪਾਰਟੀ ਝੱਕ ਮਾਰ ਕੇ ਕਰਦੀ ਆ। ਔਰ ਸਾਡੇ ਹਾਲਾਤ ਇਹ ਕਰਦੇ ਆ, ਪਾਕਿਸਤਾਨ ਬਣਾਤਾ, ਬੰਗਲਾਦੇਸ਼ ਬਣਾਤਾ ਕਾਂਗਰਸ ਨੇ, ਔਰ ਉਸ ਤੋਂ ਓਡਾ ਹਿੱਸਾ ਜਿਹੜਾ ਵਾ ਉਹ ਭਾਰਤ ਵਿੱਚ ਵੀ ਦੇ ਦਿੱਤਾ। ਤੇ ਹਜੇ ਵੀ ਜੇ ਮੋਦੀ ਸਰਕਾਰ ਨੇ ਉੱਤੇ ਰੋਕ ਲਾਈ ਆ, ਨਵਾਂ ਕਾਨੂੰਨ ਬਣਾਇਆ ਵੱਕਬ ਬੋਰਡ ਦਾ, ਹਜੇ ਵੀ ਲੜਦੇ ਭਿੜਦੇ ਪਏ ਆ, ਰੋਡਾਂ ਤੇ ਖਲੋਤੇ ਹੋਏ ਆ, ਸੁਪਰੀਮ ਕੋਰਟ ਪਹੁੰਚ ਗਏ ਆ। ਕਿਸੇ ਨੂੰ ਸ਼ਰਮ ਆਉਣੀ ਚਾਹੀਦੀ ਆ। ਜਿਹੜੇ ਲੋਕ ਨੇ ਇਹ ਪੜ੍ਹੇ ਲਿਖੇ ਨੇ, ਇਹ ਅਸੀਂ ਸ਼ਦਾਈ ਨਹੀਂ ਕਹਿ ਸਕਦੇ ਕਿ ਇਹ ਸ਼ਦਾਈ ਨੇ, ਇਹਨਾਂ ਨੂੰ ਸਮਝ ਨਹੀਂ ਲੱਗਦੀ। ਇਹਨਾਂ ਨੂੰ ਸਭ ਸਮਝ ਆ, ਇਹਨਾਂ ਨੂੰ ਸਿਰਫ ਇੱਕੋ ਚੀਜ਼ ਦਿਖਦੀ ਆ ਕਿ ਮੁਸਲਮਾਨਾਂ ਦੀ ਵੋਟ ਇਕਜੁੱਟ ਪੈਂਦੀ ਆ। ਇਹਨਾਂ ਨੂੰ ਇਹ ਦਿਖਦਾ ਵਾ, ਇਹਨਾਂ ਵੱਲੋਂ ਇਹਨਾਂ ਨੂੰ ਵੋਟ ਪੈਣੀ ਚਾਹੀਦੀ ਆ। ਇਹ ਐਮਐਲਏ ਐਮਪੀ ਬਣਨੇ ਚਾਹੀਦੇ ਆ, ਇਹ ਮੰਤਰੀ ਬਣਨੇ ਚਾਹੀਦੇ ਆ, ਇਹ ਮੁੱਖ ਮੰਤਰੀ ਬਣਨੇ ਚਾਹੀਦੇ ਆ, ਇਹਨਾਂ ਦੀ ਸਰਕਾਰ ਆਉਣੀ ਚਾਹੀਦੀ ਆ। ਦੇਸ਼ ਭਾਵੇਂ ਡੁੱਬ ਜੇ, ਦੇਸ਼ ਤੇ ਡੁੱਬੇਗਾ ਡੁੱਬੇਗਾ। ਜਦੋਂ ਦੇਸ਼ ਦਾ ਇੱਕ ਬਟਾ ਚਾਰ ਭਾਗ ਜਦੋਂ ਤੁਸੀਂ ਵੱਕਬ ਬੋਰਡ ਨੂੰ ਦੇ ਦੋਗੇ, ਦੇਸ਼ ਦਾ ਤੁਸੀਂ ਇੱਕ ਪਾਕਿਸਤਾਨ ਕੱਢ ਦੋਗੇ ਉਹ ਚੋਂ, ਉਹ ਚੋਂ ਕਿ ਬੰਗਲਾਦੇਸ਼ ਕੱਢ ਦੋਗੇ, ਅੱਧਾ ਹਿੱਸਾ ਕਸ਼ਮੀਰ ਦਾ ਦੇ ਦੋਗੇ, ਸਿਆਚਿਨ ਦੇ ਦੋਗੇ, ਇਹ ਹਾਲਾਤ ਜਦੋਂ ਦੇਸ਼ 'ਚ ਕਰ ਦੋਗੇ ਤੁਸੀਂ, ਉਸ ਟਾਈਮ ਤੇ ਦੇਸ਼ ਕਿੱਥੇ ਰਹੇਗਾ? ਔਰ ਸਾਡੀਆਂ ਪਾਰਟੀਆਂ ਸਪੋਰਟ ਕਰਦੀਆਂ ਨੇ ਔਰ ਸਾਡੇ ਲੋਕ ਜਿਹੜੀਆਂ ਪਾਰਟੀਆਂ ਨੂੰ ਸਪੋਰਟ ਕਰਦੇ ਨੇ, ਇਹ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ। ਅੱਖਾਂ ਖੋਲ੍ਹ ਕੇ ਦੇਖੋ ਕਿ ਤੁਹਾਡੀ ਕਾਂਗਰਸ ਪਾਰਟੀ ਦੇ ਤੁਹਾਡੇ ਨੁਮਾਇੰਦੇ, ਉਹਨਾਂ ਨੇ ਜਾ ਕੇ ਲੋਕ ਸਭਾ ਤੇ ਰਾਜ ਸਭਾ 'ਚ ਵੱਕਬ ਬੋਰਡ ਬਾਰੇ ਕੀ ਕਿਹਾ। ਲੋਕ ਸਭਾ 'ਚ, ਰਾਜ ਸਭਾ 'ਚ ਤੁਹਾਡੇ ਚੁਣੇ ਹੋਏ ਬੰਦੇ, ਮੈਂ ਓਪੋਜੀਸ਼ਨ ਦੀ ਗੱਲ ਕਰਦਾ ਪਿਆ ਵਾਂ, ਕਿ ਇਹਨਾਂ ਨੇ ਜਦੋਂ ਧਾਰਾ ਤਿੰਨ ਸੌ ਸੱਤਰ ਹਟਾਈ, ਇਹਨਾਂ ਨੇ ਕੀ ਕਿਹਾ? ਇਹਨਾਂ ਨੇ ਸਾਡੇ ਇਹ ਦੇਸ਼ ਦੇ ਖਿਲਾਫ ਚੱਲੇ, ਇਹ ਸਨਾਤਨ ਦੇ ਖਿਲਾਫ ਚੱਲੇ, ਇਹਨਾਂ ਨੇ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਦੇਸ਼ ਤੋੜਦੇ ਪਏ ਆ। ਔਰ ਤੁੜਾਉਂਦੇ ਕੌਣ ਪਏ ਆ? ਅਸੀਂ। ਜੇ ਅਸੀਂ ਇਹਨਾਂ ਲੋਕਾਂ ਨੂੰ, ਇਹਨਾਂ ਪਾਰਟੀਆਂ ਨੂੰ ਵੋਟ ਨਾ ਦਈਏ, ਇਹਨਾਂ ਦੇ ਐਮ ਪੀ ਐਮ ਪੀ ਇਹਨਾਂ ਦੇ ਐਮ ਐਲ ਏ ਨਾ ਬਣਾਈਏ, ਤੇ ਫਿਰ ਸਾਨੂੰ ਇਹ ਨੌਬਤ ਨਾ ਆਵੇ। ਫਿਰ ਜਿਹੜਾ ਇਹ ਕਾਨੂੰਨ ਆ ਨਾ, ਇਹ ਕਾਨੂੰਨ ਸਾਢੇ ਚਾਰ ਸੌ ਪੰਜ ਸੌ ਜਿਹੜੀ ਆ ਉਹ ਵੋਟ ਜਿਹੜੀ ਆ, ਇਸ ਜਿਹੜਾ ਵੱਕਬ ਬੋਰਡ ਨਵਾਂ ਕਾਨੂੰਨ ਆਇਆ ਦੇ ਹੱਕ 'ਚ ਪਵੇ। ਅੱਜ ਦੋ ਸੌ ਬੱਤੀ ਵੋਟਾਂ ਪਈਆਂ ਇਹਦੇ ਖਿਲਾਫ ਔਰ ਪਚਾਨਵੇਂ ਵੋਟਾਂ ਪਈਆਂ ਰਾਜ ਸਭਾ 'ਚ ਇਹਦੇ ਖਿਲਾਫ। ਇਹ ਲੋਕ ਜਿਹੜੇ ਦੋ ਸੌ ਬੱਤੀ ਵਾਲੇ, ਪਚਾਨਵੇਂ ਵਾਲੇ ਆ, ਇਹ ਕਦੀ ਨਹੀਂ ਚਾਹੁੰਦੇ ਕਿ ਭਾਰਤ ਜਿਹੜਾ ਵਾ ਉਹ ਤਰੱਕੀ ਕਰੇ। ਇਹ ਚਾਹੁੰਦੇ ਨੇ ਭਾਰਤ ਪਾਰਟਸ ਵਿੱਚ ਟੁੱਟ ਜਾਵੇ, ਸਨਾਤਨ ਖਤਮ ਹੋ ਜੇ, ਤੇ ਇਹਨਾਂ ਵਿੱਚ ਅਸੀਂ ਵੀ ਨਾਲ ਭਾਗੀਦਾਰ ਆ। ਜੇ ਅਸੀਂ ਚਾਹੁੰਦੇ ਆ ਕਿ ਭਾਰਤ ਗਾਂਹ ਵਧੇ, ਜਿੰਨੇ ਵੀ ਕਾਨੂੰਨ ਕਾਂਗਰਸ ਸਰਕਾਰ ਨੇ ਗਲਤ ਅਮੈਂਡਮੈਂਟ ਕਰਕੇ ਬਣਾਏ ਹੋਏ ਆ, ਉਹਨਾਂ ਕਾਨੂੰਨਾਂ ਨੂੰ ਬਦਲਣਾ ਪਏਗਾ, ਤਾਂ ਹੀ ਸਾਡਾ ਦੇਸ਼ ਤਰੱਕੀ ਕਰੇਗਾ। ਮੁਸਲਮਾਨਾਂ ਨੂੰ, ਕੁਝ ਲੋਕਾਂ ਨੂੰ ਇਹਨਾਂ ਨੇ ਪੈਸਾ ਦੇ ਕੇ, ਵੱਕਬ ਬੋਰਡ ਦੇ ਕੇ ਆਪਣੀ ਮਨਮਾਨੀ ਕਰਨ ਦਾ ਜਿਹੜਾ ਵਾ ਉਹ ਹੱਕ ਦੇ ਦਿੱਤਾ, ਔਰ ਜਿਹੜੇ ਲੋਕ ਗਰੀਬ ਮੁਸਲਮਾਨ ਨੇ ਉਹ ਅੱਜ ਵੀ ਗੁਰਬਤ ਦੀ ਜ਼ਿੰਦਗੀ ਜਿਹੜੀ ਆ ਉਹ ਬਿਤਾਉਂਦੇ ਪਏ ਨੇ। ਇਹਨਾਂ ਨੂੰ ਕਿਸੇ ਮੁਸਲਮਾਨ ਨਾਲ ਮਤਲਬ ਨਹੀਂ, ਕਿਸੇ ਸਿੱਖ ਨਾਲ ਨਹੀਂ, ਕਿਸੇ ਹਿੰਦੂ ਨਾਲ ਨਹੀਂ, ਇਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਮਤਲਬ ਆ। ਤੇ ਇਹ ਸਾਨੂੰ ਅੱਖਾਂ ਖੋਲ੍ਹਣ ਦੀ ਲੋੜ ਲੋੜ ਆ, ਸਾਨੂੰ ਜਾਗਣ ਦੀ ਲੋੜ ਆ। ਸਾਡਾ ਜਿਹੜਾ ਇਸ ਟਾਈਮ ਤੇ ਸਾਡੀ ਗਰੋਥ ਹੁੰਦੀ ਪਈ ਆ, ਸਾਡੀ ਲੜਾਈ ਚਾਈਨਾ ਨਾਲ ਆ। ਚਾਈਨਾ ਦਿਨ ਪ੍ਰਤੀ ਦਿਨ ਅੱਗੇ ਲੰਘਦਾ ਪਿਆ ਵਾ, ਔਰ ਸਾਡੇ ਲੋਕ ਜਿਹੜੇ ਆ ਉਹ ਧਰਮ ਦੇ ਨਾਂ ਤੇ, ਤੁਸ਼ਟੀਕਰਨ ਦੇ ਨਾਂ ਤੇ ਅੱਜ ਅਸੀਂ ਲੜਦੇ ਪਏ ਆ, ਅੱਜ ਅਸੀਂ ਸੜਕਾਂ ਤੇ ਉਤਰਦੇ ਪਏ ਆ। ਜੇ ਭਾਰਤੀ ਜਨਤਾ ਪਾਰਟੀ ਵਰਗੀ ਚੰਗੀ ਸਰਕਾਰ ਸਾਡੇ ਦੇਸ਼ 'ਚ ਆਈ ਆ ਤੇ ਦੇਸ਼ ਦੀ ਤਰੱਕੀ ਹੁੰਦੀ ਪਈ ਆ। ਜੇ ਮੋਦੀ ਵਰਗਾ ਪ੍ਰਧਾਨ ਮੰਤਰੀ ਦੇਸ਼ 'ਚ ਆਇਆ ਵਾ ਤੇ ਇਸ ਮੌਕੇ ਦਾ ਸਾਡੇ ਦੇਸ਼ ਵਾਸੀਆਂ ਨੂੰ, ਭਾਰਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਫਾਇਦਾ ਚੁੱਕਣਾ ਚਾਹੀਦਾ ਵਾ, ਤੇ ਆਪਣੇ ਲੋਕ ਜਿਹੜੇ ਜਿਹੜੇ ਸਾਡੇ ਸਾਥੀ, ਸਾਡੇ ਭਰਾ, ਜਿਹੜੇ ਸਨਾਤਨੀ ਨੇ ਜਾਂ ਦੇਸ਼ ਪ੍ਰੇਮ ਵਾਲੇ ਲੋਕ ਨੇ, ਭਾਵੇਂ ਉਹ ਕਿਸੇ ਜਾਤ ਧਰਮ ਦੇ ਹੋਣ, ਉਹਨਾਂ ਨੂੰ ਸਮਝਾਉਣ ਦੀ ਲੋੜ ਆ ਕਿ ਦੇਖੋ ਲੋਕ ਸਭਾ ਦੇਖੋ, ਰਾਜ ਸਭਾ ਦੇਖੋ, ਇਹ ਲੋਕ ਝੂਠ ਦਾ ਸਾਥ ਦੇ ਰਹੇ ਨੇ। ਸ਼ਰੇਆਮ ਡੰਕੇ ਦੀ ਚੋਟ ਤੇ ਕੈਮਰੇ ਦੇ ਸਾਹਮਣੇ ਆ ਕੇ ਦੁਨੀਆ ਦੇ ਸਾਹਮਣੇ ਝੂਠ ਬੋਲਦੇ ਪਏ ਨੇ। ਇਹਨਾਂ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ ਤੇ ਇਹਨਾਂ ਨੂੰ ਲੋਕ ਸਭਾ ਚੋਂ, ਵਿਧਾਨ ਸਭਾ ਚੋਂ, ਰਾਜ ਸਭਾ ਚੋਂ ਬਾਹਰ ਕੱਢ ਦਿਓ। ਤੁਹਾਡੇ ਹੱਥ 'ਚ ਵੋਟ ਦੀ ਤਾਕਤ ਆ, ਔਰ ਤੁਹਾਡੀ ਵੋਟ, ਸੱਚੀ ਵੋਟ, ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਦਿੱਤੀ ਹੋਈ ਵੋਟ ਜਿਹੜੀ ਆ ਉਹ ਕੰਮ ਕਰੇਗੀ। ਜੈ ਹਿੰਦ ਸਾਥੀਓ।